ਰਾਵਣ ਕੇ ਮੇਰੀ ਬੇਨਤੀ ਹੈ ਮੇਰੀਆਂ ਦੋ ਆਤਾਂ ਪਹਿਲਾਂ ਮੈਂ ਹੱਥ ਪਾਉਂਦਾ ਫਿਰ ਹੱਥ ਤੋੜਦਾ ਮੇਰੇ ਸਹੂਲ ਹੈ ਪਲੀਜ਼ ਆ ਚਾਰ ਪੰਜ ਜਣੇ ਹੈ ਉਰੇ ਅਸਲ ਅਸਲ ਚੱਕੀ ਫਿਰਦੇ ਦੋ ਜਣੇ ਬਾਹਰ ਕੱਢਦੇ ਪੁਲਿਸ ਪ੍ਰਸ਼ਾਸਨ ਦੀ ਬੇਨਤੀ ਹੈ ਆ ਇੰਨੇ ਲੋਕ ਆਏ ਕੋਈ ਕਿੱਥੋਂ ਆਇਆ ਕੋਈ ਕਿੱਥੋਂ ਆਇਆ ਮੇਰੀ ਬੇਨਤੀ ਹੈ ਪਲੀਜ਼ ਇਹਨਾਂ ਦਾ ਮਾਹੌਲ ਖਰਾਬ ਨਾ ਕਰੋ ਆਗਰ ਜੇ ਬਾਹਰਲੇ ਖਰਾਬ ਹੋਗੇ ਸੋਨੂੰ ਗਰਾਊਂਡ 'ਚ ਜਗ੍ਹਾ ਨਹੀਂ ਲੱਭਣੀ ਪੰਜ ਛੇ ਬੰਦੇ ਆ ਮੇਰੀ ਬੇਨਤੀ ਹੈ ਤਿੰਨ ਵਾਰ ਕਰਦੇ ਦੋ ਰਹਿ ਗਏ ਜਿਤਨਾ ਬਾਹਰ ਨਿਕਲ ਜਾਓ ਲੋਕਾਂ ਦਾ ਅੰਜੋਏ ਕਰਨ ਦਾ ਟਾਈਮ ਨਾ ਖਰਾਬ ਨਾ ਕਰੋ ਮੇਰੀ ਬੇਨਤੀ ਹੈ ਅਗਰ ਇਹੀ ਕਰੋਗੇ ਮੇਰੇ ਕੋਲ ਨੀਓ ਪੁਲਿਸ ਨੂੰ ਖੁੱਲੀ ਛੁੱਟੀ ਹੈ ਤੇ ਬਾਹਮਾ ਟੁੱਟਣਗੇ ਯਾਦ ਰੱਖਿਓ ਪਲੀਜ਼ ਯਾਰੇ ਇੰਨੀ ਦੁਰਦਰੋ ਚੱਲ ਕੇ ਇਹਨਾਂ ਦਾ ਕੀ ਕਸੂਰ ਹੈ ਤੁਸੀਂ ਪੰਜ ਬੰਦੇ ਨੇ ਠੇਕਾ ਲੈ ਲਿਆ ਪੂਰੇ ਅਰ ਤੇ ਸੋਡਕ ਇੱਕ ਪੈਸੇ ਦਾ ਵੀ ਯੋਗਦਾਨ ਨਹੀਂ ਇੱਕ ਸਿੰਗਲ ਪੈ ਨਹੀਂ ਠੀਕ ਹੈ ਜਿਨ੍ਹਾਂ ਨੇ ਆ ਬੈਠੇ ਚ 5 5 ਲੱਖ ਰੁਪਏ ਜਿਨ੍ਹਾਂ ਨੇ ਦਿੱਤਾ ਹੈ ਨਾ ਸੋਸਰੀ ਘੱਖ ਚ ਪਾਏ ਨਹੀਂ ਰੜਕਦੇ ਇਹ ਖਾਨਦਾਨ ਦੀ ਨਿਸ਼ਾਨੀ ਹੁੰਦੀ ਹੈ ਤੁਸੀਂ ਲਾ ਕੇ ਯਾਰ ਦੋ ਲੰਡੇ ਜੇ ਆ ਲੱਖ ਬੰਦੇ ਨੂੰ ਤੁਸੀਂ ਤੰਗਰ ਲਗਿਓ ਇਸ ਸੌਦੇ ਚ ਕੋਈ ਇਨਸਾਨੀਅਤ ਹੈ ਮੈਂ ਫੇਰ ਉਹੀ ਗੱਲ ਕਹਿਣਾ ਪਹਿਲਾਂ ਹੱਥ ਛੋੜਦਾ ਫਿਰ ਤੋੜਦਾ ਹੁਣ ਜੋੜ ਰਹੇ ਹੁਣ ਪੁਲਿਸ ਦੇਖੂਗੀ ਸੋ ਬੰਦਾ ਹੋ ਰ ਗਿਆ ਆਪਦੀ ਇੱਜ਼ਤ ਦਾ ਆਪ ਜ਼ਿੰਮੇਵਾਰ ਹੈ ਮੇਰੀ ਫੇਰ ਬੇਨਤੀ ਹੈ ਮੈਂ ਤੇ ਆ ਲੋਕਾਂ ਲਈ ਮੇਰੀ ਤੇ ਜਾਨ ਵੀ ਹਜ਼ਰ ਹੈ ਜਿਹੜੇ ਇੱਥੇ ਆਏ ਆ ਬਹੁਤ ਬਹੁਤ ਸ਼ੁਕਰੀਆ ਜੀ ਸਾਹਿਬ ਜੇ ਇਹ ਗੁੱਸੇ ਹੋਗੇ ਨਾ ਫਿਰ ਰੱਖ ਦੀ ਲਾਨਤ ਹੈ ਸਾਡੇ ਦੀ ਇਹਨਾਂ ਨੂੰ ਗੁੱਸੇ ਨਹੀਂ ਹੋਣ ਦਿੰਦਾ ਮੈਂ ਚਾਹੇ ਸਾਨੂੰ ਖੁਦਾ ਫੜ ਕੇ ਬਾਹਰ ਕੱਢਣਾ ਪਵੇ ਹੁਣ ਜਿਹੜਾ ਅੰਦਰ ਸੈਲਫੀ ਲੈਣ ਬੜੂਗਾ ਜਾਂ ਅਸਲ ਲੈ ਕੇ ਬੜਿਆ ਉਹ ਆਪਣੀ ਇੱਜ਼ਤ ਦਾ ਆਪ ਜ਼ਿੰਮੇਵਾਰ ਹੈ ਇਹ ਮੇਰੀ ਲਾਸਟ ਸਪੀਚ ਹੈ ਹੁਣ ਤੋਂ ਬਾਅਦ ਕੋਈ ਨਹੀਂ ਬੋਲੂਗਾ ਬਹੁਤ ਮਾਣ ਸਤਿਪਾਸਵੰਦ ਹੈ ਤੇ ਕਿਦਾਂ ਬੈਠੇ ਆ ਯਾਰ ਮੈਂ ਕਿਸੇ ਕੱਪ ਤੇ ਨਹੀਂ ਦੇਖਿਆ ਜਿੱਦਾਂ ਇੱਥੇ ਦੇਖਦੇ ਆ ਕਦੇ ਜਾਲ ਨਹੀਂ ਹੁੰਦਾ ਕਿਉਂਕਿ ਕੱਪ ਹੀ ਨਾ ਲੋਕਾਂ ਦਾ ਜੇ ਇਹ ਆਂਦੇ ਤਾਂ ਕੱਪ ਹੈ ਅਸੀਂ ਕੱਪ ਰਾਜਸਥਾਨ ਚ ਕਰਾਵਾਂਗੇ ਜਾ ਕੇ ਜੇ ਇਹ ਹੀ ਹਾਲਾਤ ਰਹੇ ਹਣੋਂ हट ਜਾਣਗੇ ਕਬੱਡੀ ਦੇ ਪਹਿਲਾਂ ਹੀ ਬਹੁ ਮਾੜੇ ਦਿਨ ਚੱਲਦੇ ਆ ਬੇਨਤੀ ਹੈ ਪਲੀਜ਼ ਪਤਾ ਨਹੀਂ 2 ਸਾਲ 3 ਸਾਲ ਹੈ ਮੈਨੂੰ ਲੱਗਦਾ ਆਪਣੇ ਹੁੰਦੇ ਹੁੰਦੇ ਹੀ ਖਤਮ ਹੋ ਜਾਣੀ ਜੇ ਇਦਾਂ ਇਹ ਟੈਂਪੂ ਜੇ ਪੰਜ ਸੱਤ ਹੋਰ ਹੋ ਗਏ ਹੁਣ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਰਿਸਪੈਕਟ ਜੋਗ ਆਪ ਆਪਣੀ ਜਗ੍ਹਾ ਤੇ ਬੈਠ ਕੇ ਆਪਾਂ ਨੇ